ਜਿਹੜੇ ਜਿਹੜੇ ਭੈਣ ਭਰਾ ਚਾਹੁੰਦੇ ਨੇ ਕਿ ਜ਼ਿੰਦਗੀ ਵਿੱਚ ਤਰੱਕੀ ਕਰਨ, ਖੁਸ਼ ਰਹਿਣ, ਉਹਨਾਂ ਨੂੰ ਜ਼ਿੰਦਗੀ 'ਚ ਦੁੱਖ ਤਕਲੀਫਾਂ ਨਾ ਆਉਣ ਤੇ ਉਹਨਾਂ ਦੀ ਵੀ ਅਗਾੜੀ ਔਲਾਦ ਉਹਨਾਂ ਨਾਲ ਚੰਗੀ ਇੱਜ਼ਤ ਮਾਣ ਕਰੇ, ਵਡਿਆਈ ਕਰੇ ਤੇ ਬਹੁਤ ਖੁਸ਼ੀਆਂ ਹੋਣ ਘਰ ਵਿੱਚ, ਜੇ ਉਹ ਚਾਹੁੰਦੇ ਆ ਤਾਂ ਕਿਰਪਾ ਕਰਕੇ ਉਹ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣ ਕਿ ਉਹ ਆਪਣੇ ਮਾਂ-ਬਾਪ ਨੂੰ ਆਹ ਚੀਜ਼ ਕਦੀ ਵੀ ਨਾ ਦੇਣ। ਤੇ ਜਿਹੜਾ ਮਨੁੱਖ ਆਪਣੇ ਮਾਂ-ਬਾਪ ਨੂੰ ਇਹ ਚੀਜ਼ ਦੇ ਦਿੰਦਾ ਹੈ, ਫਿਰ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਵੀ ਬਹੁਤ ਘੱਟ ਜਾਂਦੀਆਂ, ਪੈਸਾ ਵੀ ਬਹੁਤ ਘੱਟ ਜਾਂਦਾ ਤੇ ਉਹਦੀ ਔਲਾਦ ਉਹਨੂੰ ਮੁੜ ਕੇ ਸਤਿਕਾਰ ਨਹੀਂ ਕਰਦੀ, ਉਹਦੀ ਇੱਜ਼ਤ ਮਾਣ ਨਹੀਂ ਕਰਦੀ। ਵੇਖੋ, ਬਹੁਤ ਸਾਰੇ ਚੰਗੇ ਲੋਕ ਵੀ ਨੇ ਤੇ ਬਹੁਤ ਸਾਰੇ ਬੁਰੇ ਲੋਕ ਵੀ ਨੇ, ਲੇਕਿਨ ਤੁਸੀਂ ਵੇਖਿਆ ਹੋਣਾ ਕਿ ਕੁਝ ਕੁ ਲੋਕ ਜਿਹੜੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਰੱਬ ਸੋਹਣਾ ਉਹਨਾਂ ਨੂੰ ਧਰਤੀ ਤੇ ਭੇਜਦਾ ਆ, ਧਰਤੀ ਤੇ ਆਉਣ ਤੋਂ ਬਾਅਦ ਕੁਝ ਲੋਕ ਆਪਣੇ ਮਾਂ-ਬਾਪ ਨੂੰ ਬਹੁਤ ਮਾੜਾ ਚੰਗਾ ਬੋਲਦੇ ਨੇ, ਭੈੜਾ ਬੋਲਦੇ ਨੇ। ਹੋ ਸਕਦਾ ਕਿ ਕਿਤੇ ਮਾਂ-ਬਾਪ ਦੀ ਵੀ ਗਲਤੀ ਹੋਵੇ, ਹੋ ਸਕਦਾ ਕੋਈ ਮਾਂ-ਬਾਪ ਆਪਣੇ ਬੱਚਿਆਂ 'ਚ ਪੂਰਾ ਸਹੀ ਫੈਸਲਾ ਨਾ ਕਰਦਾ ਹੋਵੇ, ਹੋ ਸਕਦਾ ਕੁਝ ਮਾਪੇ ਆਪਣੇ ਬੱਚਿਆਂ 'ਚ ਕਾਣੀ ਵੰਡ ਕਰਦੇ ਹੋਣ, ਹੋ ਸਕਦਾ ਕੁਝ ਮਾਪੇ ਆਪਣੇ ਕੁਝ ਬੱਚਿਆਂ ਨੂੰ ਪਸੰਦ ਹੀ ਨਾ ਕਰਦੇ ਹੋਣ। ਤੇ ਫਿਰ ਕਈ ਵਾਰਾਂ ਕੀ ਹੁੰਦਾ ਕਿ ਕੁਝ ਧੀਆਂ ਪੁੱਤ ਜਿਹੜੇ ਹੁੰਦੇ ਨੇ, ਉਹ ਚਾਹੇ ਨੂੰਹ ਹੋਵੇ ਚਾਹੇ ਪੁੱਤ ਹੋਵੇ, ਉਹ ਆਪਣੇ ਸੱਸ ਸਹੁਰੇ ਨੂੰ ਬਹੁਤ ਗਲਤ ਬੋਲਦੇ ਨੇ ਜਾਂ ਕੋਈ ਵੀ ਰਿਸ਼ਤਾ ਹੋਵੇ ਉਹਦੇ ਮੁਤਾਬਕ ਉਹਨੂੰ ਚੰਗਾ ਨਹੀਂ ਕਹਿੰਦੇ, ਉਹਨੂੰ ਬੁਰਾ ਬੋਲਦੇ ਨੇ, ਉਹਦੇ ਖਾਣ ਪੀਣ ਤੇ ਉਹਨੂੰ ਇਹੋ ਜਿਹੇ ਸ਼ਬਦ ਬੋਲਦੇ ਜਿਹੜੇ ਬੋਲਣ ਸੁਣਨ ਯੋਗ ਨਹੀਂ ਹੁੰਦੇ। ਜਿਹੜੇ ਲੋਕ ਇੰਜ ਦਾ ਵਿਵਹਾਰ ਕਰਦੇ ਨੇ, ਫਿਰ ਉਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਨਹੀਂ ਆਉਂਦੀਆਂ, ਉਹਨਾਂ ਦੀ ਜ਼ਿੰਦਗੀ 'ਚ ਤਰੱਕੀ ਨਹੀਂ ਆਉਂਦੀ। ਬੇਸ਼ੱਕ ਉਹ ਦੁਖੀ ਹੋ ਕੇ ਕਰਦੇ ਹੋਣ, ਬੇਸ਼ੱਕ ਉਹ ਪਰੇਸ਼ਾਨ ਹੋ ਕੇ ਕਰਦੇ ਹੋਣ, ਪਰ ਕਦੀ ਵੀ ਆਪਣੇ ਮਾਂ-ਬਾਪ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਭਾਵੇਂ ਉਹਨਾਂ 'ਚ ਸੌ ਬੁਰੀਆਂ ਆਦਤਾਂ ਹੀ ਕਿਉਂ ਨਾ ਹੋਣ। ਕਿਉਂਕਿ ਧਰਤੀ ਤੇ ਰੱਬ ਸੋਹਣੇ ਨੇ ਜਦੋਂ ਸਾਡੀ ਸਿਰਜਣਾ ਕਰਵਾਈ ਹੈ ਤੇ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੋਣੀ, ਸਾਡੇ ਲਈ ਬਹੁਤ ਵੱਡੀ ਗੱਲ ਹੋਣੀ ਚਾਹੀਦੀ ਹੈ ਕਿ ਸਾਨੂੰ ਜਨਮ ਮਿਲਿਆ। ਜਨਮ ਨੂੰ ਵਾਰੀ ਸਵਾਰਨਾ ਤਾਂ ਅਸੀਂ ਖੁਦ ਹੀ ਆ। ਅਸੀਂ ਦੂਜਿਆਂ ਤੇ ਕਿਉਂ ਡਿਪੈਂਡ ਹੋਈਏ? ਅਸੀਂ ਕਿਉਂ ਦੂਜਿਆਂ ਤੋਂ ਲਾਲਸਾ ਰੱਖੀਏ, ਕੋਈ ਸਾਨੂੰ ਜਾਇਦਾਦ ਦੇ ਦੇ, ਸਾਨੂੰ ਪੈਸਾ ਦੇ ਦੇ, ਸਾਨੂੰ ਉਹ ਦੇ ਦੇ, ਜੇ ਦੇ ਦੇ, ਕਿਉਂ? ਬਹੁਤ ਸਾਰੇ ਚੰਗੇ ਲੋਕ ਜਿਹੜੇ ਵੀ ਧਰਤੀ ਤੇ ਆਏ ਨੇ, ਉਹ ਕਦੀ ਕਿਸੇ ਦੇ ਵੇਖਦੇ ਨਹੀਂ, ਮਾਪਿਆਂ ਦੀ ਕਮਾਈ ਵੱਲ ਵੀ ਨਹੀਂ ਵੇਖਦੇ, ਉਹ ਹਮੇਸ਼ਾ ਮਿਹਨਤ ਕਰਦੇ ਨੇ। ਤੇ ਜਿਹੜਾ ਬੰਦਾ ਮਿਹਨਤ ਕਰਨ ਦਾ ਆਦੀ ਹੋ ਜਾਂਦਾ ਨਾ, ਉਹਦੇ ਘਰ 'ਚ ਰੱਬ ਸੋਹਣਾ ਬਹੁਤ ਬਰਕਤ ਪਾਉਂਦਾ, ਬਹੁਤ ਪੈਸਾ ਭੇਜਦਾ, ਬਹੁਤ ਖੁਸ਼ੀਆਂ ਭੇਜਦਾ, ਉਹਦੀ ਔਲਾਦ ਵੀ ਬੜੀ ਚੰਗੀ ਨਿਕਲਦੀ। ਤੁਸੀਂ ਵੇਖਿਓ ਅੱਜ ਕਿੰਨੇ ਲੋਕ ਪਰੇਸ਼ਾਨ ਹੋਣਗੇ ਜਿਹੜੇ ਬੜੇ ਦੁਖੀ ਨੇ। ਹੋ ਸਕਦਾ ਕਈਆਂ ਨੇ ਆਪਣੇ ਮਾਪਿਆਂ ਤੋਂ ਲੜ ਕੇ ਲਿਆ ਹੋਵੇ, ਹੋ ਸਕਦਾ ਕਈਆਂ ਨੇ ਮਾਪਿਆਂ ਨਾਲ ਕੁਝ ਕੀਤਾ ਹੋਵੇ। ਜੇ ਉਹਨਾਂ ਨੇ ਉਹ ਜਾਇਦਾਦਾਂ ਲੈ ਲਈਆਂ, ਪ੍ਰਾਪਰਟੀ ਲੈ ਲਈ, ਤੇ ਤੁਸੀਂ ਵੇਖਿਓ ਜਦੋਂ ਉਹਨਾਂ ਦੇ ਬੱਚੇ ਵੱਡੇ ਹੋ ਗਏ ਨਾ, ਪਹਿਲੀ ਗੱਲ ਤਾਂ ਇਹ ਹਾਲਾਤ ਬਣ ਗਏ ਕਿ ਉਹ ਵਿਚਾਰੇ ਘਰਾਂ 'ਚ ਇਕੱਲੇ ਇਕੱਲੇ ਪਏ ਹੋਣਗੇ। ਬੇਸ਼ੱਕ ਉਹਨਾਂ ਲੜਾਈ ਆਪਣੇ ਧੀਆਂ ਪੁੱਤਾਂ ਦੀ ਅਗਾੜੀ ਕੀਤੀ ਕਿ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਸੈਟਲ ਕਰ ਲਈਏ, ਪਰ ਉਹਨਾਂ ਦੇ ਧੀਆਂ ਪੁੱਤ ਵੀ ਉਹਨਾਂ ਤੋਂ ਉਡਾਰੀ ਮਾਰ ਜਾਂਦੇ ਨੇ, ਉਹਨਾਂ ਦੇ ਕਹੇ 'ਚ ਨਹੀਂ ਹੁੰਦੇ, ਉਹਨਾਂ ਦੇ ਆਖੇ 'ਚ ਨਹੀਂ ਹੁੰਦੇ। ਇਹੋ ਜਿਹਾ ਕੰਮ ਕਰਦੇ ਨੇ ਜਿੱਦਾਂ ਆਪਾਂ ਕਈ ਲੋਕ ਕਹਿੰਦੇ ਕਿ ਬੇਇੱਜ਼ਤੀ ਕਰਾਉਣ ਵਾਲਾ ਕੰਮ, ਔਲਾਦ ਇਹੋ ਜਿਹੀ ਨਿਕਲਦੀ ਆ ਕਿ ਉਹ ਮਾਪਿਆਂ ਦੀ ਬੇਇੱਜ਼ਤੀ ਕਰਾਉਂਦੀ ਆ, ਕਿਉਂਕਿ ਰੱਬ ਸੋਹਣਾ ਸਭ ਜਾਣਦਾ।
ਅਸੀਂ ਖੂਹ ਦੇ ਵਿੱਚ ਇੱਕ ਆਵਾਜ਼ ਮਾਰੀਏ, ਸਾਨੂੰ ਤਿੰਨ ਆਵਾਜ਼ਾਂ ਗਾੜਲੇ ਪਾਸਿਓਂ ਵਾਪਸ ਸਾਡੇ ਮੂੰਹ ਤੇ ਵੱਜਦੀਆਂ ਨੇ, ਜੇ ਅਸੀਂ ਜਿਵੇਂ ਦਾ ਵੀ ਬੋਲਦੇ ਹਾਂ। ਜੇ ਅਸੀਂ ਪਹਾੜਾਂ ਵੱਲ ਮੂੰਹ ਕਰਕੇ ਆਵਾਜ਼ ਮਾਰੀਏ ਤੇ ਸਾਨੂੰ ਉਵੇਂ ਦੀਆਂ ਆਵਾਜ਼ਾਂ ਸਾਡੇ ਮੂੰਹ ਤੇ ਵੱਜਦੀਆਂ ਨੇ। ਇਸੇ ਤਰ੍ਹਾਂ ਮਨੁੱਖੀ ਜ਼ਿੰਦਗੀ ਹੈ। ਜੇ ਅਸੀਂ ਅੱਜ ਗਾਲਾਂ ਕੱਢਾਂਗੇ, ਆਪਣੇ ਮਾਪਿਆਂ ਨੂੰ ਮਾੜਾ ਚੰਗਾ ਬੋਲਾਂਗੇ, ਬੇਸ਼ੱਕ ਉਹ ਚੰਗੇ ਨੇ ਚਾਹੇ ਮਾੜੇ ਨੇ, ਤਾਂ ਫਿਰ ਉਹ ਸਾਡੀ ਔਲਾਦ ਵੀ ਸਾਨੂੰ ਉਹ ਤੋਂ ਤਿੰਨ ਗੁਣਾ ਵੱਧ ਸਾਨੂੰ ਮਾੜਾ ਚੰਗਾ ਬੋਲੇਗੀ। ਇਸ ਕਰਕੇ ਜੇ ਆਪਾਂ ਚੰਗਾ ਕਰਨ ਦੀ ਆਦਤ ਪਾ ਲਈਏ ਤੇ ਬਹੁਤ ਵਧੀਆ। ਮਾਪਿਆਂ ਨੂੰ ਜਿਵੇਂ ਦੇ ਵੀ ਨੇ, ਉਹਨਾਂ ਦੀ ਸਗੋਂ ਪਿਛਲੀ ਉਮਰ ਦੇ ਵਿੱਚ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਮਾਪਿਆਂ ਦਾ ਸਤਿਕਾਰ ਕਰੀਏ, ਚਾਹੇ ਉਹ ਚੰਗੇ ਚਾਹੇ ਮਾੜੇ ਨੇ। ਮੈਂ ਫਿਰ ਇਹ ਗੱਲ ਚੰਗੇ ਮਾੜੇ ਦੀ ਵਾਰ-ਵਾਰ ਰਿਪੀਟ ਕਰ ਰਿਹਾ ਕਿ ਕਈਆਂ ਲੋਕਾਂ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ, ਉਹਨਾਂ ਨੂੰ ਬੁਰਾ ਵੀ ਲੱਗਦਾ, ਉਹਨਾਂ ਨੂੰ ਗੁੱਸਾ ਵੀ ਆਉਂਦਾ ਆ। ਗੁੱਸਾ ਆਉਣਾ ਮਨੁੱਖ ਦਾ ਸੁਭਾਅ ਆ। ਇਸ ਕਰਕੇ ਗੁੱਸੇ ਤੇ ਕਾਬੂ ਪਾਉਣਾ ਮਨੁੱਖ ਦੀ ਸੂਝਵਾਨੀ ਹੋ ਸਕਦੀ ਆ, ਬੁੱਧੀਮਾਨਤਾ ਹੋ ਸਕਦੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਦੇ ਨਾਲ ਕਿ ਅਸੀਂ ਸਾਰਿਆਂ ਨੇ ਇੱਥੇ ਪ੍ਰਾਹੁਣੇ ਆ, ਥੋੜੇ ਸਮੇਂ ਲਈ ਪ੍ਰਾਹੁਣੇ ਆ, ਸਾਨੂੰ ਇਹੋ ਜਿਹਾ ਵਿਵਹਾਰ ਨਹੀਂ ਕਰਨਾ ਚਾਹੀਦਾ। ਜਿਹੜੇ ਆਪਣੇ ਮਾਪਿਆਂ ਦਾ ਸਤਿਕਾਰ ਕਰਦੇ ਨੇ, ਜਿਹੜੇ ਆਪਣੇ ਮਾਪਿਆਂ ਨੂੰ ਮਾੜਾ ਨਹੀਂ ਬੋਲਦੇ, ਤੁਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਵੇਖਦੇ ਹੋ ਕਿੰਨੀਆਂ ਖੁਸ਼ੀਆਂ ਨੇ ਉਹਨਾਂ ਦੇ ਘਰਾਂ 'ਚ, ਕਿੰਨਾ ਪੈਸਾ ਆ, ਕਿੰਨੀ ਔਲਾਦ ਉਹਨਾਂ ਨਾਲ ਪਿਆਰ ਕਰਦੀ ਹੈ। ਇਹ ਇੱਕ ਬਹੁਤ ਵੱਡਾ ਰਹੱਸ ਹੈ ਉਸ ਰੱਬ ਸੋਹਣੇ ਦਾ। ਹਰੇਕ ਧਰਮ ਦੇ ਮੁਤਾਬਕ ਸਾਨੂੰ ਇਸ ਨੂੰ ਸਮਝ ਲੈਣਾ ਚਾਹੀਦਾ। ਸਮਝ ਲਾਂਗੇ ਤੇ ਚੰਗੇ ਰਵਾਂਗੇ, ਨਹੀਂ ਸਮਝਾਂਗੇ ਤੇ ਵਕਤ ਨੇ ਸਾਨੂੰ ਆਪੇ ਹੀ ਸਮਝਾ ਦੇਣਾ। ਫਿਰ ਰੋਣ ਦਾ, ਪਛਤਾਉਣ ਦਾ ਕੋਈ ਫਾਇਦਾ ਨਹੀਂ ਕਿ ਅਸੀਂ ਮਾੜਾ ਹੋ ਗਿਆ ਸਾਡੇ ਨਾਲ, ਉਹ ਹੋ ਗਿਆ, ਜੇ ਹੋ ਗਿਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।